ਹੁਣ ਜਿਵੇਂ ਲੇਲੈਂਡ ਇੰਜਨ ਪੁਰਾਣੇ ਹੋ ਗਏ, ਚਾਹੇ 100 ਜਿਹੜੇ 102 ਨੇਗੇ, 370, ਅੱਛਾ 370 ਦਾ ਵੀ ਰੱਖੀ ਬੈਠੋ।
370 ਮਾਡਲ ਲਾ ਲਓ। ਹਾਂ, ਰੱਖੀ ਬੈਠੇ ਜੀ।
ਕੰਬਾਈਨਾਂ ਦੇ ਕੰਪਰੈਸਰ ਲੱਗੇ ਹੁੰਦੇ ਨੇ, ਉਹ ਵੀ ਕਰਦੇ ਆਪਾਂ।
ਬੰਦ ਕਰਨਾ ਉਹ ਵੀ ਬੰਦ ਕਰ ਦਾਂਗੇ ਜੀ, ਉਹ ਵੀ ਬੰਦਾ ਹੈਗਾ ਜੀ ਆਪਣੇ ਕੋਲ।
ਅੱਛਾ, ਯੂਰੀਆ ਵੀ ਬੰਦ ਕਰ ਦੋ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਉਮੀਦ ਕਰਦੇ ਹਾਂ ਸਭ ਠੀਕ ਠਾਕ ਹੋਵੋਗੇ। ਅੱਜ ਇੱਕ ਨਵੀਂ ਵੀਡੀਓ ਹੋਰ ਲੈ ਕੇ ਆਇਆ।
ਠੀਕ ਆ ਬਾਈ, ਬਹੁਤ ਵਧੀਆ, ਬਹੁਤ ਵਧੀਆ ਜੀ, ਬਹੁਤ ਵਧੀਆ।
ਹੋਰ ਠੀਕ ਠਾਕ ਹੋ? ਠੀਕ ਆ। ਅੱਜ ਸਾਨੂੰ ਜਾਣਕਾਰੀ ਦੇ ਡੀਜ਼ਲ ਪੰਪਾਂ ਬਾਰੇ,
ਡੀਜ਼ਲ ਪੰਪ ਦੱਸੋ ਵੀਰ ਜੀ ਕਿਹੜੇ ਬਾਰੇ ਲੈਣੀ ਆ?
ਕਿਹੜੇ ਕਿਹੜੇ ਆਪਾਂ ਤਕਰੀਬਨ ਸਾਰੇ ਪੰਪ ਹੀ ਕਰਦੇ ਆ।
ਐਨ A to Z ਵੀਰੇ ਸਾਰੇ, ਜਿਵੇਂ ਆਹ ਲੇਲੈਂਡ ਹੀਨੋ ਦਾ ਹੋ ਗਿਆ,
ਆਹ ਕਿਹੜੀ ਮਸ਼ੀਨ ਦਾ ਜੀ? ਉਹ ਹੀਨੋ ਦਾ।
ਇਹ ਲੇਲੈਂਡ ਹੀਨੋ ਦਾ ਵੀਰ ਜੀ ਇਹ। ਹਾਂਜੀ ਹਾਂਜੀ ਹਾਂਜੀ।
ਠੀਕ ਆ। ਇਹ ਪੰਪ ਕਿਵੇਂ ਰੱਖਿਆ ਗਾ, ਕਿਸੇ ਗਾਹਕ ਦਾ ਗਾ?
ਨਹੀਂ ਨਹੀਂ, ਇਹ ਜੀ ਸਪੇਅਰ ਰੱਖੇ ਹੋਏ ਨੇ ਜੀ ਆਪਣੇ ਪੰਪ, ਵੀ ਜੇ ਕਿਸੇ ਬਾਈ ਚਾਂਸ ਮਸ਼ੀਨ ਖੜਦੀ ਆ ਕਿਸੇ ਪਾਸੇ ਅੰਦਰ ਆ, ਬਾਹਰ ਬੂਰ ਬਾਗੀ, ਰਾਤ ਬਾਗੀ ਮਸ਼ੀਨ ਖੜ ਗਈ, ਵੀ ਆਪਾਂ ਪੰਪ ਚੱਕ ਕੇ ਦੇ ਦਿਓ ਉਹਨੂੰ, ਤਿਆਰ ਆ, ਉਹਦੇ ਨਾਲ ਪੰਪ ਲਾ ਲਓ।
ਅੱਛਾ, ਹਾਂਜੀ, ਉਹਦੇ ਵਾਲਾ ਲਾ ਕੇ ਲੈ ਲਓ ਵੀ ਕੰਮ ਨਹੀਂ ਖੜੂ ਕਿਸੇ ਕੋਲ, ਉਹੀ 4 ਦਿਨ ਸੀਜ਼ਨ ਦੇ ਹੁੰਦੇ ਨੇਗੇ।
ਹਾਂ ਹਾਂ, ਕੰਮ ਨਹੀਂ ਕਿਸੇ ਦਾ ਖੜੂਗਾ ਜੀ। ਹਾਂ ਜੀ ਹਾਂ, ਹਾਂ ਜੀ ਹਾਂ ਹਾਂ।
ਠੀਕ ਆ,
ਹੋਰ ਟਰੈਕਟਰ ਦਾ ਚਾਹੇ ਜੌਂਡੀਅਰ ਦਾ ਪੰਪ ਹੋਵੇ, ਜਿਹਦਾ ਮਰਜ਼ੀ ਹੋਵੇ, ਜਾਂ 852 ਦਾ ਹੋਵੇ, ਫੁੱਲ ਗਾਰੰਟੀ ਆ ਪੂਰੀ, ਐਨ ਸਮਾਨ ਪਾ ਕੇ ਧੂਏ ਧਾਏ ਦੀ ਫੁੱਲ ਗਾਰੰਟੀ ਆ, ਸਾਰਾ ਓਕੇ ਜੀ।
ਠੀਕ ਆ, ਸਾਰਾ ਕੁਛ ਜਿਵੇਂ ਕਹਿੰਦੇ ਹੁੰਦੇ ਨੇ ਮੋਡੀਫਾਈ ਜੇ ਕਰਤਾ ਉਹ ਕਰਦੇ ਨੇ ਉਰੇ।
ਮਾ ਮੋਡੀਫਾਈ ਕਰਤਾ ਜੀ। ਹਾਂ, ਉਹ ਕਰ ਦਿੰਦੇ ਜੀ।
ਯਾਨੀ ਜਿੰਨੇ ਟਰੈਕਟਰ ਆਪਣੇ ਨਵਾਂ ਲਿਆ ਕੇ ਜ਼ੋਰ ਮਾਰਦਾ, ਉਦੋਂ ਬੁੱਢਾ ਮਾਪ ਕਰਨ ਲਾ ਦਿੰਦੇ ਹੋ।
ਹਾਂ ਬਸ, ਹਾਂ ਜੀ ਹਾਂ ਜੀ ਹਾਂ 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 ਹਾਂ।
ਠੀਕ ਆ। ਉਹਦਾ ਕੀ ਖਰਚਾ ਆਉਂਦਾ ਗਾ ਆਪਾਂ ਨੂੰ?
ਉਹਦੇ ਖਰਚਾ ਬਸ ਥੋੜਾ ਘਣਾ ਵੱਧ ਜਾਂਦਾ ਜੀ, ਸਿਸਟਮ ਪਲੰਜਰ ਪਲੰਜਰ ਵਾਲ ਬਦਲਣੇ ਪੈਂਦੇ ਨੇ, ਥੋੜਾ ਵੱਧ ਜਾਂਦਾ ਖਰਚਾ ਜੀ, ਉਹ ਵੱਡੇ ਪਾਉਣੇ ਪੈਂਦੇ ਨੇ ਜੀ।
ਠੀਕ, ਉਹ ਵੱਡੇ ਪਾਉਣੇ ਪੈਂਦੇ ਨੇ। ਠੀਕ ਆ।
ਹਾਂ,
ਫਿਰ ਕਿੰਨੀ ਕੁ ਖਿਚਾਈ ਇਹਦਾ? ਹੋਰ ਮੈਂ ਸੁਣਿਆ ਗਾ ਵੀ ਜਿਵੇਂ ਮੰਨ ਲਓ ਪਾਵਰ ਵੀ ਇੰਜਨ ਤੇ ਪੰਪ ਤੋਂ ਹੀ ਵੱਧ ਜਾਂਦੀ ਆ, ਜਿਵੇਂ ਜੌਂਡੀਅਰ 5310 ਹੈਗਾ, ਉਹ 55 ਹਾਰਸ ਪਾਵਰ ਦਾ, ਉਹਨੂੰ ਕਿੰਨੇ ਹਾਰਸ ਪਾਵਰ ਦਾ ਕਰ ਦੇਗਾ?
ਪੰਪ ਤੋਂ ਜੀ, ਪੰਪ ਤੋਂ, ਪੰਪ ਤੋਂ। ਹਾਂ ਜੀ ਹਾਂ ਜੀ ਹਾਂ, 54 ਪਾਵਰ ਦਾ ਵੱਧ 60 ਤੋਂ ਬਣ ਜੂਗਾ ਜੀ ਉਹ।
60 ਦਾ ਬਣ ਜੂਗਾ। ਇੱਥੇ ਤੇਰੇ ਘਰ ਤੇ ਤੇਰੇ ਹੱਥਾਂ ਨਾਲ ਕੰਮ ਕਰਨ ਵਾਲੀ।
ਹਾਂ ਜੀ ਹਾਂ, ਹਾਂ ਜੀ ਹਾਂ ਹਾਂ।
ਠੀਕ ਆ। ਜਿਹੜੀ 5 ਪਾਵਰਾਂ ਵਧਾ ਦੇਗਾ
ਯਾਨੀ ਕਿ ਪੰਜ ਪਾਵਰਾਂ, ਚਾਰ ਪੰਜ ਪਾਵਰਾਂ, ਚਾਰ ਪੰਜ, ਚਾਰ ਪੰਜ ਵੱਧ ਜਾਂਦੀਆਂ ਨੇ।
ਪੰਪ ਦੇ ਸਿਰ ਤੇ।
ਹਾਂ ਜੀ ਹਾਂ,
ਠੀਕ ਆ। ਜਿਵੇਂ ਪਿਸਟਨ ਪਾਉਂਦੇ ਨੇ ਉਹ ਤਾਂ ਵੱਖਰੀਆਂ ਗੱਲਾਂ ਆ ਗਈਆਂ।
ਉਹ ਤਾਂ ਵੱਖਰੀ ਗੱਲਾਂ ਨੇ ਜੀ।
ਠੀਕ ਆ।
ਹਾਂ,
ਤੇ ਹੋਰ ਗੱਡੀਆਂ ਕਾਰਾਂ?
ਗੱਡੀ ਜਿਹੜਾ ਮਰਜ਼ੀ ਹੋਵੇ, ਚਾਹੇ ਰੂਟਰ ਪੰਪ ਹੋਵੇ ਜੀ, ਜਿਹੜਾ ਮਰਜ਼ੀ ਹੋਵੇ, ਹਰੇਕ ਪੰਪ ਆਪਣੇ ਕੋਲ ਯਾਨੀ ਕਿ ਤਿਆਰ ਪਏ ਨੇ ਤਕਰੀਬਨ।
ਠੀਕ ਆ, ਠੀਕ ਆ।
ਰੂਟਰ ਪੰਪ ਵੀ ਪਏ ਨੇ ਹੇਠਾਂ ਤਿਆਰ, ਤੇ ਜਿਵੇਂ ਆਹ ਲੇਲੈਂਡ ਹੀਨੋ ਦਾ ਪੰਪ ਆ, ਇਹ ਵੀ ਤਿਆਰ ਪਿਆ ਗਾ।
ਗੁਰਜੀਤ, ਜਿਵੇਂ ਮੰਨ ਲਾ ਵੀ ਇਹ ਪੰਪ ਆ ਲਾਲ ਹੀਨੋ ਦਾ, ਇਹਦੀ ਕਿੰਨੀ, ਇਹਦੇ ਪਾਵਰਾਂ ਕਿੰਨੀਆਂ ਵਧਾ ਸਕਦਾ ਤੂੰ?
ਹਾਂਜੀ ਹਾਂਜੀ। ਇਹਦੇ ਪਾਵਰਾਂ ਬਾਈ ਜੀ ਆਏ ਆ ਗੱਲ, ਇਹਦੇ ਵਿੱਚ ਜਿਵੇਂ 500 ਨੰਬਰ ਪੰਪ ਆ, ਇਹ ਤੇ 100 608 ਪਲੰਜਰ ਪੈਂਦੇ ਨੇ।
ਹਾਂਜੀ, ਠੀਕ ਆ ਜੀ।
ਜੇ ਆਪਾਂ ਨੇ ਹੋਰ ਕੋਈ ਸਮਾਨ ਪਾਉਣਾ ਪੰਪ ਦਾ, ਉਹ ਪੈ ਜਾਂਦਾ ਇਹਦੇ ਵਿੱਚ, ਯਾਨੀ ਕਿ ਪਾਵਰਾਂ ਵੱਧ ਜਾਂਦੀਆਂ ਉਹਦੇ ਨਾਲ।
ਅੱਛਾ, ਹੋਰ ਪਾ ਕੇ ਇਹ ਜਾਨੀ ਸਾਦੇ ਹੀ ਕਰਕੇ ਰੱਖਿਆ ਹੋਇਆ।
ਹਾਂ ਜੀ ਹਾਂ, ਇਹ ਆਪਣਾ ਸਾਦਾ ਸਾਦਾ ਕਰਕੇ ਰੱਖਿਆ ਜੀ ਇਹ।
ਠੀਕ ਆ।
ਹਾਂ
ਤੇ ਬਾਕੀ ਜਿਹੜੀ ਆ ਮਸ਼ੀਨ ਹੈਗੀ, ਇੱਥੇ ਕੀ ਮਤਲਬ ਨਿਊਜ਼ਲ ਚੈੱਕ ਕਰਦੇ ਹੋ ਤੁਸੀਂ?
ਹਾਂ ਜੀ। ਨਹੀਂ ਨਹੀਂ, ਇਹਦੇ ਪੰਪ ਜੀ।
ਅੱਛਾ, ਇਹਦੇ ਪੰਪ ਚੈੱਕ ਹੋਣਾ।
ਹਾਂ, ਇਹਦਾ ਪੰਪ ਨਵੀਂ ਮਸ਼ੀਨ ਆ ਜੀ ਇਹ, ਨਵੀਂ ਲਾਈ ਆ ਜੇ, ਘੱਟੋ ਘੱਟ ਇਹਨੂੰ 6 ਮਹੀਨੇ ਹੋਏ ਨੇ ਨਵੀਂ ਲਾਈ ਨੂੰ।
ਠੀਕ ਆ
ਆਹ ਆਟੋ ਮੇਜਰ ਵੀ ਰੇਨਲ ਨੇ, ਆਹ ਪਾਈਪਾਂ ਵੀ ਰੇਨਲ ਨੇ, ਸਾਰਾ ਕੁਝ ਰੇਨਲ ਆ।
ਗੁਰਜੀਤ। ਠੀਕ ਆ,
ਜਨਕੋ ਵਾਲਿਆਂ ਦੀ ਮਸ਼ੀਨ ਲਾਈ ਆ।
ਗੁਰਜੀਤ ਜੀ,
CRD ਦਾ ਕੰਮ ਕਰਿਆ ਹੈ ਨਾਲ।
ਠੀਕ ਆ ਗੁਰਜੀਤ, ਜਿਵੇਂ ਆਹ ਕੰਪਿਊਟਰ ਜਿਹਾ ਰੱਖਿਆ ਪਿਆਗਾ, ਇਹ ਸਿਸਟਮ ਕੰਪਿਊਟਰ ਤੇ ਆ ਸਾਰਾ ਕੁਝ।
ਹਾਂ ਹਾਂ ਜੀ, ਹਾਂ ਜੀ, ਹਾਂ, ਕੰਪਿਊਟਰ ਤੇ ਜੀ ਸਾਰਾ ਕੁਝ ਜੀ, ਸਾਰਾ ਕੁਝ।
ਆਹ ਤਾਰਾਂ ਤੂਰਾਂ ਜਿਹੀਆਂ ਕਾਫੀ ਜਾਂਦੀਆਂ ਨੇ, ਫਿਰ ਕਿੱਥੇ ਲੱਗਦੀਆਂ ਨੇ?
ਇਹ ਇੰਜੈਕਟਰਾਂ ਨੂੰ ਲੱਗਦੇ ਨੇ ਜੀ ਇਹ।
ਅੱਛਾ, ਜਿਹੜੇ ਨਵੇਂ ਮਾਡਲ ਦੇ ਆਉਂਦੇ।
ਹਾਂ ਜੀ, ਨਵੇਂ ਨਵੇਂ ਮਾਡਲ ਦੇ ਇੰਜੈਕਟਰ, ਜਿਵੇਂ ਹੁਣ ਲੇਲੈਂਡ ਦੇ ਇੰਜੈਕਟਰ ਆ ਗਏ, ਉਹਨਾਂ ਨੂੰ ਲੱਗਦੇ ਨੇ ਜੀ।
ਹਾਂ, ਉਹ ਸਾਰਾ ਕੁਝ ਇੱਥੇ ਤੈਨੂੰ ਦੱਸ ਦਿੰਦਾ।
ਹਾਂ ਜੀ, ਹਾਂ ਹਾਂ।
ਯਾਨੀ ਫਿਰ ਇਹ ਗੱਲ ਨਹੀਂ ਹੈਗੀ, ਅੱਗੇ ਵਾਲਾ ਕੰਮ ਨਹੀਂ ਹੈਗਾ ਵੀ ਜਾ ਕੇ ਟਰੈਕਟਰ ਤੇ ਕੱਸ ਕੇ ਵੀ।
ਨਹੀਂ ਨਹੀਂ ਨਹੀਂ, ਨਾ ਜੀ, ਨਾ ਨਾ। ਇਹ ਤਾਂ ਜੀ ਹੁਣ ਆਪਾਂ ਨੂੰ ਹੁਣ ਸ਼ੁਕਰ ਆ ਵਧੀਆ, ਜਦੋਂ ਦਾ ਆਪਾਂ ਕੰਮ ਕਰਨ ਲੱਗੇ ਆ, ਇਹ ਟਰੈਕਟਰ ਨਹੀਂ ਦੇਖਿਆ ਹੈਗਾ ਅੱਜ ਤੱਕ ਜਾ ਕੇ, ਹਰੇਕ ਦਾ ਸਹੀ ਚੱਲਦਾ ਇੱਥੋਂ ਕਰਕੇ ਹੀ ਪੂਰਾ ਵਧੀਆ ਕਰਕੇ ਦੇ ਦਿੰਦਾ।
ਹਾਂ, ਇੱਥੋਂ ਕਰਕੇ ਇਹਨੇ ਕਰਕੇ ਪੂਰਾ ਵਧੀਆ ਦੇ ਦੇਣਾ। ਠੀਕ ਆ, ਵੀ ਅੱਗੇ ਜੇ ਕਿਤੇ ਕਿਸੇ ਦਾ ਤੇਲ ਘਟਾਤਾ, ਕਿਸੇ ਦਾ ਵਧਾਤਾ, ਉਹ ਨਹੀਂ ਹੈਗਾ ਹੁਣ ਕੰਮ।
ਹਾਂ ਜੀ, ਹਾਂ। ਨਾ ਜੀ, ਹੁਣ ਨਹੀਂ ਉਹ ਕੰਮ ਹੈਗਾ ਜੀ ਆਪਣਾ। ਨਹੀਂ ਨਹੀਂ ਨਹੀਂ, ਹਾਂ ਜੀ,
ਠੀਕ ਆ, ਇਹਦਾ ਮਸ਼ੀਨ ਕਾਫੀ ਮਹਿੰਗੀ ਹੋਊਗੀ।
ਹਾਂ ਜੀ, ਮਹਿੰਗੀ ਹੈ ਜੀ।
ਠੀਕ ਆ, ਆਹ ਸਾਰਾ ਕੰਪਿਊਟਰੀ ਕੰਮ ਹੀ ਆ।
ਹਾਂ ਜੀ, ਹਾਂ, ਸਾਰਾ ਕੰਪਿਊਟਰ ਕੰਮ ਆ। ਹੁਣ ਮੋਡੀਫਾਈ ਕਰ ਰਿਹਾ ਜੀ, ਯਾਨੀ ਕਿ ਦੁਕਾਨ ਨੂੰ ਵੀ ਕਰਾਂਗੇ ਵਧੀਆ।
ਠੀਕ ਆ, ਠੀਕ ਠੀਕ ਆ। ਗੁਰਜੀਤ ਸਿੰਘ, ਇੱਕ ਜਿਵੇਂ ਹੁਣ ਆਪਣੇ ਕੰਬਾਈਨਾਂ ਦੇ ਕੰਪਰੈਸਰ ਲੱਗੇ ਹੁੰਦੇ ਨੇ, ਉਹਦਾ ਕੰਮ ਵੀ ਕਰਦੇ ਹੋ ਆਪਾਂ?
ਹਾਂ ਜੀ। ਨਹੀਂ, ਉਹ ਤਿਆਰ ਪਿਆ ਹੁੰਦਾ ਜੀ ਸਾਡੇ ਕੋਲ, ਦੇ ਦਿੰਦੇ ਆ ਜੀ ਜਾ ਕੇ।
ਅੱਛਾ, ਜਾਨੀ ਉਹ ਵੀ ਐਡਵਾਂਸ 'ਚ ਤਿਆਰ ਕਰਕੇ ਹੀ ਰੱਖ ਲੈਂਦੇ ਹੋ।
ਹਾਂ ਜੀ, ਇੰਜਣ ਵੀ ਪਏ ਨੇ ਤਿਆਰ।
ਅੱਛਾ, ਵੀ ਗਾਹਕ ਨੂੰ ਐ ਨਹੀਂ ਮੋੜਦੇ ਹੈਗੇ ਵੀ ਯਾਰ ਹੈ ਨਹੀਂਗਾ, ਜਿਵੇਂ ਆਮ ਮਿਸਤਰੀ ਕਹਿੰਦਾ ਯਾਰ ਵੀ ਧਰ ਜੋ ਕਰਕੇ ਦੇ ਦਾਂਗੇ, ਉਹ ਚੀਜ਼ ਨਹੀਂ।
ਹਾਂ ਜੀ, ਹਾਂ, ਨਾ ਹੈ ਨਹੀਂ ਸਾਡੇ ਕੋਲ। ਹਾਂ ਹਾਂ ਜੀ, ਹਾਂ। ਨਾ ਜੀ, ਨਾ।
ਚਾਹੇ ਕੰਪਰੈਸਰ ਚਾਹੇ ਲੈ ਜਾਓ, ਜਾਣ ਸਾਰ ਚਾਰ ਨਟ ਨੇ ਕੱਸ ਲਓ।
ਹਾਂ, ਚਾਰ ਲੱਖ ਦੇ ਕਰ ਦਿੰਦੇ।
ਠੀਕ ਆ।
ਪੰਪ ਦੀ ਜੇ ਕੋਈ ਪਲੇਟ ਆਊਗੀ ਕੋਈ, ਚਾਹੇ ਗੁਜਰਾਤ ਚੱਲਦੀ ਆ, ਯੂਪੀ ਚੱਲਦੀ ਆ, ਉੱਥੇ ਅਸੀਂ ਆਪ ਜਾਂਦੇ ਆ ਜੀ।
ਹਾਂਜੀ, ਅੱਛਾ, ਆਪ ਮਗਰ ਜਾਵੇਂਗਾ
ਆਪ ਮਗਰ ਜਾਵਾਂਗੇ ਪੰਪ ਕਰਾ ਕੇ, ਜਦੋਂ ਬਾਗੇ ਬੰਦੇ ਆਉਂਦੇ, ਜੇ ਕੋਈ ਕੰਪਲੇਂਟ ਆ ਗਈ ਤਾਂ। ਹਾਂ ਜੀ, ਨਹੀਂ ਤਾਂ ਗਈ ਨਹੀਂ, ਜਮੀ ਨਹੀਂ ਗਿਆ ਜੀ ਅੱਜ ਤੱਕ।
ਤਾਂ ਨਹੀਂ ਤਾਂ ਤੂੰ ਕਹਿਣਾ ਹੀ ਆ ਵੀ ਅੱਜ ਤੱਕ ਤਾਂ ਮੈਂ ਗਿਆ ਹੀ ਨਹੀਂ ਕਿਸੇ ਪਿੱਛੇ। ਠੀਕ ਆ, ਨਹੀਂ ਇਹ ਤਾਂ ਜੇ ਆਪਣੇ ਹੱਥ 'ਚ ਗੁਣ ਗਾ ਹਨਾ, ਤਾਂਹੀਓ ਆਪਾਂ ਐਡੀ ਅਗਲੇ ਨੂੰ ਤਸੱਲੀ ਦੇ ਸਕਦੇ ਆਂਗੇ ਵੀ ਯਾਰ ਫੁੱਲ ਗਾਰੰਟੀ ਹੈਗੀ।
ਹਾਂ ਹਾਂ ਜੀ, ਹਾਂ ਹਾਂ, ਗਾਰੰਟੀ ਆ ਜੀ, ਫੁੱਲ ਫੁੱਲ ਗਾਰੰਟੀ ਕੰਮ।
ਫਿਰ ਬਾਕੀ ਸਮਾਨ ਫਿਰ ਸਾਰਾ ਆਪਦੇ ਕੋਲੋਂ ਹੀ ਪਾਉਂਦੇ ਹੋ?
ਨਹੀਂ, ਇਹ ਗਾਹਕ ਦੀ ਮਰਜ਼ੀ ਹੈ ਜੀ, ਆਪ ਵੀ ਲੈ ਆਉਣੇ ਆ।
ਹਾਂਜੀ,
ਜੇ ਗਾਹਕ ਕਹਿ ਦਿੰਦਾ ਵੀ ਤੁਸੀਂ ਆਪ ਲਿਆ ਕੇ ਪਾ ਦਿਓ, ਤਾਂ ਅਸੀਂ ਆਪ ਲਿਆ ਕੇ ਪਾ ਦਿੰਦੇ ਆ। ਜੇ ਗਾਹਕ ਕਹਿ ਦਿੰਦਾ ਵੀ ਮੈਂ ਲਿਆ ਕੇ ਦੇਣਾ, ਤਾਂ ਉਹ ਲਿਆ ਕੇ ਦੇਣਾ।
ਵੀ ਉਹ ਕੋਈ ਇਤਰਾਜ਼ ਨਹੀਂ।
ਹੋਰ ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ, ਜਿੱਥੋਂ ਮਰਜ਼ੀ ਲਿਆ ਕੇ ਦੇਵੇ ਓਰੀਜਨਲ ਸਮਾਨ।
ਠੀਕ ਆ। ਇੱਕ ਗੁਰਜੀਤ ਸਿੰਘ ਹੋਰ ਤੁਸੀਂ ਗੱਲ ਦੱਸਦੇ ਸੀ ਲੇਲੈਂਡ ਦੇ ਇੰਜਣ ਦੇ ਸਮਾਨ ਬਾਰੇ, ਕੀ ਕਹਿੰਦੇ ਸੀ ਤੁਸੀਂ?
ਲੇਲੈਂਡ ਦਾ ਇੰਜਣ ਦਾ ਇਹ ਹੈ ਜੀ, ਜਿਹੜਾ ਜਾਣੀ ਕਿ ਸਮਾਨ ਦੀ ਲੋੜ ਆ ਕਿਸੇ ਨੂੰ ਇੰਜਣ ਦੀ, ਉਹ ਆਪਣੀ ਕਹਿਣਾ ਕਿ ਸਮਾਨ ਪਿਆ ਪੂਰਾ ਇਸ ਟਾਈਮ ਪਿਆ ਗਾ, ਆਪਣੇ ਕੋਲੇ ਪਿਆ ਜੀ, ਉਧਰ ਵਰਕਸ਼ਾਪ ਆਪਣੀ, ਉੱਥੇ ਪਿਆ ਸਮਾਨ ਪੂਰਾ।
ਹਾਂਜੀ, ਆਪਣੇ ਕੋਲ ਹੀ। ਠੀਕ ਆ, ਸਾਰਾ ਜਾਣੀ
ਹਾਂ ਜੀ, ਹਾਂ, ਇੰਜਣ ਤੋਂ ਲਾ ਕੇ ਜੋ ਕੁਛ ਮਰਜ਼ੀ ਲੈਣਾ ਸਾਰਾ ਪਿਆ ਜੀ, A to Z ਕੰਟਰੋਲ ਰੇਟ ਤੇ।
ਠੀਕ control rate ਤੇ, ਜਿਵੇਂ ਮਲੇਰਕੋਟਲੇ ਤਾਂ ਗਲ ਵੱਢੀ ਜਾਂਦੇ ਨੇਗੇ।
ਨਾ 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 ਜੀ, ਆਪਣੇ ਕੋਲੇ ਉਹ ਕੰਮ ਨਹੀਂ ਹੈਗਾ ਜੀ।
ਠੀਕ ਆ,
ਹਾਂ, ਅਸੀਂ ਤਾਂ ਜੀ ਇੰਜਣ ਆਪਦੇ ਲਿਆ ਕੇ ਰੱਖਦੇ ਆਂਗੇ, ਕੰਪਰੈਸਰ ਲਿਆ ਕੇ ਰੱਖਦੇ ਹਾਂ, ਸਾਰਾ ਸਮਾਨ ਪਿਆ ਆਪਣੇ ਕੋਲ।
ਸਾਰਾ ਆਪਦਾ ਹੀ ਰੱਖਦੇ ਹੋਗੇ ਵੀ ਕੋਈ ਗਾਹਕ ਨੂੰ ਐ ਮੋੜਦੇ ਨਹੀਂ ਹੈਗੇ ਵੀ ਮੁੜ ਜਾ ਯਾਰ ਵੀ ਸਾਡੇ ਕੋਲੇ ਆਹ ਤਾਂ ਹੈ ਨਹੀਂਗਾ।
ਹਾਂ ਜੀ, ਹਾਂ। ਨਾ ਜੀ, ਨਾ ਨਾ, ਮੋੜਦੇ ਨਹੀਂ ਹੈਗੇ, ਮੋੜਦੇ ਨਹੀਂ ਹੈਗੇ, ਮੋੜਦੇ ਨਹੀਂ ਹੈਗੇ ਜੀ।
ਹੁਣ ਜਿਵੇਂ ਲੇਲੈਂਡ ਇੰਜਣ ਪੁਰਾਣੇ ਹੋ ਗਏ, ਚਾਹੇ 100 ਜਿਹੜੇ 102 ਨੇਗੇ, 370, ਅੱਛਾ 370 ਦਾ ਵੀ ਰੱਖੀ ਬੈਠੋ।
370 ਮਾਡਲ ਲਾ ਲਓ। ਹਾਂ, ਰੱਖੀ ਬੈਠੇ ਜੀ, ਹੈਗਾ ਸਮਾਨ ਆਪਣੇ ਕੋਲ।
ਕਮਾਲ ਦੀ ਗੱਲ ਆ, ਉਹਦਾ ਹੁਣ ਇੰਜਣ ਵੀ ਖਤਮ ਹੋ ਗਏ।
ਇੰਜਣ ਵੀ ਖਤਮ, ਇੰਜਣ ਵੀ ਪਏ ਨੇ ਜੀ, ਉਹ ਹੈਗੇ ਨੇ।
ਅੱਛਾ ਜੀ, ਠੀਕ ਆ।
ਹਾਂ ਜੀ,
402 ਉਹਦੇ ਤਾਂ ਹੈਗੀ ਹੈਗੇ।
ਉਹ ਵੀ ਹੈਗਾ ਜੀ, ਉਹਦੇ ਤਾਂ ਹੈਗੇ ਨੇ 402 401 ਮਾਡਲ ਦਾ ਲੇਲੈਂਡ ਹੀਨੋ ਦਾ, ਲੇਲੈਂਡ ਹੀਨੋ ਦਾ ਵੀ ਇੰਜਣ ਪਿਆ ਜੀ ਆਪਣੇ ਕੋਲ, ਇਹਦੇ ਵੀ ਇੰਜਣ ਪਿਆ ਜੀ।
ਠੀਕ ਆ। ਇਹਦਾ ਅਸਲ BS4 ਨਹੀਂ ਹੈਗਾ ਜਿਹੜਾ ਨਵਾਂ ਹੈ 6।
BS BS6, ਹਾਂ BS6 ਨਹੀਂ ਹੈਗਾ ਸਾਡੇ ਕੋਲ।
ਠੀਕ ਆ।
ਹਾਂ
ਇਹ ਜਿਵੇਂ ਹੁਣ ਇਹ ਕਰੀ ਜਾਂਦੇ ਨੇਗੇ, ਸਾਰੇ ਸੈਂਸਰ ਸੂਸਰ ਜੇ ਲਾਈ ਜਾਂਦੇ ਨੇ ਨਵੀਆਂ ਹੁਣ ਕੰਬਾਈਨਾਂ ਦੇ BS4 ਧਰ ਕੇ, ਕੰਬਾਈਨ ਦੇ ਤਾਂ BS4 ਹੀ ਧਰਦੇ ਨੇ।
ਹਾਂ ਜੀ, ਹਾਂ ਜੀ, ਹਾਂ BS4
ਉਹਦਾ ਫਿਰ ਉਹਦਾ ਸਾਰਾ ਹੱਲ ਆਪਣੇ ਕੋਲੇ ਹੈਗਾ ਗਾ।
ਉਹਦਾ ਹੱਲ ਹੈਗਾ ਜੀ, ਉਹਦਾ ਕੋਈ ਚੱਕਰ ਨਹੀਂ, ਉਹਦਾ ਹੱਲ ਹੈਗਾ।
ਠੀਕ ਆ। ਮਿਸਤਰੀ ਜਿਵੇਂ ਮੰਨ ਲਾ ਇੱਕ ਗੱਲ ਇਹ ਹੈ, ਜਿਹੜਾ ਯੂਰੀਆ ਪੈਂਦਾ ਗਾ ਇੰਜਣ 'ਚ ਪਾਉਂਦੇ ਨੇ, ਵਿੱਚ ਤਾਂ ਲੋਕ ਉਹਨੂੰ ਕੋਈ ਕੁਛ ਕਹਿੰਦਾ, ਕੋਈ ਕੁਛ ਕਹਿੰਦਾ, ਉਹ ਕਾਹਦੇ ਵਾਸਤੇ ਪੈਂਦਾ ਗਾ ਜੀ?
ਹਾਂਜੀ ਹਾਂਜੀ, ਉਹ ਤਾਂ ਜੀ ਇਹ ਧੂਏ ਵਾਸਤੇ ਆ ਜੀ, ਇਹ ਵੀ ਧੂਆਂ ਮਸ਼ੀਨ ਧੂਆਂ ਨਾ ਮਾਰੇ, ਧੂਆਂ ਕੰਟਰੋਲ ਕਰਿਆ ਹੋਇਆ ਇਹਨਾਂ ਦਾ।
ਹਾਂਜੀ।
ਉਹ ਯੂਰੀਆ ਬੰਦ ਕਰਨਾ, ਉਹ ਵੀ ਬੰਦ ਕਰ ਦਾਂਗੇ ਜੀ, ਉਹ ਵੀ ਬੰਦਾ ਹੈਗਾ ਜੀ ਆਪਣੇ ਕੋਲ, ਯੂਰੀਆ ਵੀ ਬੰਦ ਹੋ ਜਾਂਦਾ।
ਅੱਛਾ, ਯੂਰੀਆ ਵੀ ਬੰਦ ਕਰ ਦਾਂਗੇ, ਫਿਰ ਉਹ ਮੰਨ ਲਾ ਧੂੰਆਂ ਮਾਰੂਗੀ।
ਉਹ ਨਹੀਂ ਮਾਰਦੀ ਕੋਈ, ਉਹ ਕੋਈ ਨੁਕਸ ਨਹੀਂ ਕਰਦੀ, ਖਿਚਾਈ ਵੀ ਸਹੀ ਕਰੂ।
ਅੱਛਾ, ਠੀਕ ਆ।
ਹਾਂ ਜੀ, ਹਾਂ ਨਵੇੜ ਹੀ ਦੇ ਦਿਓ ਕੰਮ, ਹਾਂ ਗਾਰੰਟੀ ਤੋਂ ਬਾਹਰ ਹੋਵੇ ਮਸ਼ੀਨ ਯਾਰ।
ਵੀ ਯੂਰੀਆ ਦਾ ਨਿਬੇੜ ਹੀ ਦੋਗੇ। ਗਾਰੰਟੀ ਤੋਂ ਅੱਛਾ ਜੀ। ਵਾਹ, ਉਹ ਤਾਂ ਉਨਾ ਚਿਰ ਤਾਂ ਅਗਲਾ ਕਾਹਨੂੰ ਛੇੜਛਾੜ ਕਰਾਉਂਦਾ ਜਿੰਨਾ ਚਿਰ ਗਾਰੰਟੀ ਆ, ਹਨਾ ਵੀ।
ਹਾਂ
ਇੰਜਣਾਂ ਦਾ ਕੰਮ ਕਰਦੇ ਨੇ।
ਹਾਂ, ਇੰਜਣ ਦਾ ਕੰਮ ਕਰਦੇ ਨੇ ਜੀ ਇਹ ਨਾਲ, ਤੇ ਸਾਰਾ ਸਮਾਨ ਇਹਨਾਂ ਕੋਲੇ ਹੁੰਦਾ, ਬਾਕੀ ਇਹਨਾਂ ਨੂੰ ਪੁੱਛ ਲਓ ਤੁਸੀਂ
ਠੀਕ ਹੈ ਜੀ। ਕੀ ਕੁਛ ਕਿਹੜੇ ਕਿਹੜੇ ਇੰਜਣ ਦਾ ਮਿਸਤਰੀ ਜੀ ਰੱਖਦੇ ਸਮਾਨ?
ਲੇਲੈਂਡ ਹੀਨੋ ਦਾ ਜੀ ਤੇ ਡੀਜ਼ਲ ਪੰਪ, ਕਰੈਂਕਾਂ ਤੇ ਦੂਜੇ ਦਾ 400 ਵਾਲੇ ਦਾ ਸਾਰਾ ਪਿਸਟਲ ਪੁਸਟਲ ਰਾਡ ਵਗੈਰਾ।
ਠੀਕ ਹੈ ਜੀ। ਠੀਕ ਹੈ ਜੀ। 402 ਵਾਲਾ ਜਿਹੜਾ ਹੁੰਦਾ ਜੀ।
ਹਾਂ ਹਾਂ ਹਾਂ, ਸਾਰਾ ਸਮਾਨ ਹੁੰਦਾ ਜੀ ਆਪਣੇ ਕੋਲ।
ਠੀਕ ਆ। ਆਪਾਂ ਸਮਾਨ ਆਪਣੇ ਕੋਲੇ ਪਿਆ ਜੀ।
ਹਾਂਜੀ, ਆਪਣੇ ਲਵੇ ਪਿਆ ਜੀ, ਤਿਆਰ ਕਰਕੇ ਦਿੰਦੇ ਕਢਾਈ।
ਠੀਕ ਆ, ਉਹਦੇ ਵਿੱਚ। ਠੀਕ ਆ। ਆਪਣੀ ਦੁਕਾਨ ਅੱਗੇ ਹੈ ਜੀ।
ਆਪਣੀ ਹੈਗੀ ਹੈ ਪੰਪ ਦੇ ਸਾਹਮਣੇ ਪੰਪ
ਕਹਾਂ ਜਾ ਕੇ ਪੰਪ ਦੇ
ਠੀਕ ਹੈ ਜੀ।
ਕੋਲ।
ਹੋਰ ਵਧੀਆ ਚੱਲੀ ਜਾਂਦਾ ਕੰਮ ਕਾਰ ਜੀ?
ਹਾਂ ਜੀ ਹਾਂ।
ਹਾਂ,
ਇਸ ਟਾਈਮ ਇੱਕ ਤਾਂ ਆਪਣੇ ਕੋਲ ਉਹੀ ਇੰਜਣ ਪਿਆ ਰੱਖਿਆ ਜੀ, ਕੰਬਾਈਨ ਵਾਲਾ।
ਕਮੈਨ ਵਾਲਾ ਉਹ ਤਾਂ ਤਿਆਰ ਹੋ ਹੀ ਗਿਆ ਸੀਗਾ।
ਹਾਂਜੀ, ਤਿਆਰ ਹੋ ਗਿਆ ਸੀਗਾ। ਹਾਂਜੀ, ਤੇ ਟਰੈਕਟਰ ਖੋਲ੍ਹੇ ਹੋਏ ਦੋ ਹੋ ਜੀ, ਉਹ ਤਿਆਰ ਕਰਿਆ।
ਠੀਕ ਆ। ਅੱਛਾ, ਠੀਕ ਆ।
ਦੋਏ ਅੱਤ ਪਏ ਨੇ ਜੀ।
ਠੀਕ ਆ।
ਇੰਜਣ ਦਾ ਕੰਮ ਕਰਿਆ ਉਹਨਾਂ ਦਾ, ਦੋਹਾਂ ਦਾ ਜੀ, ਦੋਨਾਂ ਦਾ।
ਉਹਨਾਂ ਦਾ ਉਹ ਸਾਥੀ ਦਾ ਤੇਰਾ ਵਗ ਗਿਆ ਫਿਰ।
ਸਾਥੀ ਨੂੰ ਫਿਰ ਉਹ ਕਹਿੰਦਾ ਬੰਦਾ ਕੋਈ ਖੇੜੇ ਪੈ ਗਿਆ ਜੀ, ਕਹਿੰਦਾ ਜਾਣਾ ਪਊ ਮੈਨੂੰ।
ਹਾਂ,
ਮੈਂ ਕਿਹਾ ਚੱਲ ਵਗ ਜਾ, ਕੋਈ ਗੱਲ ਨਹੀਂ।
ਠੀਕ ਆ। ਠੀਕ ਆ ਜੀ। ਜੇ ਕਿਸੇ ਨੇ ਸਾਡੇ ਗੁਰਜੀਤ ਤੋਂ ਕੰਮ ਕਰਾਉਣਾ ਹੋਵੇ, ਪੰਪ ਦਾ, ਟਰੈਕਟਰ ਦਾ, ਇੰਜਣ ਦਾ ਸਮਾਨ ਕੋਈ ਵੀ ਕਰਾਉਣਾ ਹੋਵੇ, ਜਦੋਂ ਮਰਜ਼ੀ ਧੂਰੀ ਤੋਂ ਜਦੋਂ ਬਾਗੜੀਆਂ ਰੋਡ ਤੇ ਜਾਂਦੇ ਆ, ਗ੍ਰਿਡ ਦੇ ਕੋਲੇ ਦੁਕਾਨ ਆ ਵੀਰ ਦੀ।
ਜਾਂ ਕੋਈ ਇੰਜਣ ਦਾ ਸਮਾਨ ਦਾ।
ਨੰਬਰ ਤੁਹਾਨੂੰ ਦੱਸਤਾ, ਕੰਟੈਕਟ ਕਰ ਲਓ, ਜਦੋਂ ਮਰਜ਼ੀ ਆ ਜਿਓ। ਇਹ ਨਹੀਂ ਹੈਗਾ ਕਿਉਂਕਿ ਸਾਡੇ ਬੰਦਿਆਂ ਨੇ ਸਮਾਨ ਲੈ ਕੇ ਇੰਜਣ ਕਰਿਆਗਾ, ਸਾਨੂੰ ਤਾਂ ਪਤਾ ਗਾ ਵੀ ਜਿਹੜਾ ਲੱਖ ਲੱਖ ਵਾਲਾ ਇੰਜਣ ਦਾ ਤਾਂ ਇਹ ਮੰਨ ਕੇ ਚੱਲ 60 70 75 ਹਜ਼ਾਰ ਚ ਇੰਜਣ ਕਰਾ ਦਿੰਦੇ ਨੇਗੇ। ਇਹਨਾਂ ਕੋਲੇ ਸਮਾਨ ਆਉਂਦਾ, ਗਲ ਨਹੀਂ ਵੱਢਦੇ ਲੋਕਾਂ ਵਾਂਗੂ। ਠੀਕ ਹੈ ਜੀ। ਵੀਡੀਓ ਸਾਡੀ ਚੰਗੀ ਲੱਗੀ, ਸ਼ੇਅਰ ਕਰਿਓ, ਕਮੈਂਟ ਲਾਈਕ ਕਰਕੇ ਜਰੂਰ ਦੱਸਿਓ ਤੇ ਗੁਰਜੀਤ ਨਾਲ ਕਰਿਓ ਕੰਟੈਕਟ। ਸਤਿ ਸ੍ਰੀ ਅਕਾਲ ਸਾਰਿਆਂ ਨੂੰ।